ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬਾਰਾਂ ਤਰੀਕ ਨੂੰ ਦੁਸ਼ਹਿਰਾ ਮਹਾਉਤਸਵ ਜਿਹੜਾ ਹੈਗਾ ਉਹ ਮਨਾਇਆ ਜਾਣਾ, ਵਿਜੇ ਦਸ਼ਮੀ ਵੀ ਇਸ ਨੂੰ ਕਿਹਾ ਜਾਂਦਾ। ਔਰ ਇਸ ਤੋਂ ਪਹਿਲਾਂ ਤਿਆਰੀਆਂ ਜੇ ਗੱਲ ਕਰੀਏ, ਤਿਆਰੀਆਂ ਦਾ ਕੀ ਮਾਹੌਲ ਹੈਗਾ? ਤਿਆਰੀਆਂ ਇਸ ਵੇਲੇ ਅ, ਰਾਮਲੀਲਾ ਅਲੱਗ-ਅਲੱਗ ਸਟੇਜਾਂ ਤੋਂ ਰਾਮਲੀਲਾ ਦੇ ਦ੍ਰਿਸ਼ ਜਿਹੜੇ ਲੋਕਾਂ ਨੂੰ ਦਿਖਾਏ ਜਾਂਦੇ ਹੈਗੇ ਨੇ। ਤੇ ਇਸੇ ਬਾਬਤ ਅਸੀਂ ਅੱਜ ਘਾਹ ਮੰਡੀ ਚੌਂਕ 'ਚ ਪਹੁੰਚੇ ਹਾਂ, ਜਿੱਥੇ ਕਿ ਜੈ ਮਹਾਵੀਰ ਕਲੱਬ ਜਿਹੜਾ ਹੈਗਾ ਉਹਨਾਂ ਵੱਲੋਂ ਰਾਮਲੀਲਾ ਦਾ ਆਯੋਜਨ ਕੀਤਾ ਜਾਂਦਾ। ਹਰ ਰਾਤ ਨੂੰ ਇਹ ਆਯੋਜਨ ਚੱਲ ਰਿਹਾ ਔਰ ਇਸ ਵੇਲੇ ਸਰੂਪ ਸਜਾਏ ਗਏ ਨੇ। ਇਹਨਾਂ ਦੀਆਂ ਤਸਵੀਰਾਂ ਵੀ ਅਸੀਂ ਦਿਖਾਵਾਂਗੇ ਕਿ ਇੱਕ ਬੱਚਿਆਂ ਵੱਲੋਂ ਸਰੂਪ ਤਿਆਰ ਕੀਤੇ ਗਏ ਨੇ, ਇਹਨਾਂ ਦੀ ਵੱਲੋਂ ਇੱਕ ਸ਼ੋਭਾ ਯਾਤਰਾ ਕੱਢਣੀ ਕੱਢੀ ਜਾਣੀ ਹੈ ਹੁਣ। ਤੇ ਇਸੇ ਬਾਬਤ ਅ, ਜਿਹੜੇ ਭਾਜਪਾ ਦੇ ਅ, ਆਗੂ ਹੈਗੇ ਨੇ ਮਨੋਰੰਜਨ ਕਾਲੀਆ, ਉਹ ਮੌਜੂਦ ਹੈਗੇ ਨੇ, ਗੱਲਬਾਤ ਕਰਦੇ। ਕਾਲੀਆ ਸਾਹਿਬ, ਕਿਵੇਂ ਦੇਖਦੇ ਹੋ ਇਹ ਮਨਮੋਹਕ ਦ੍ਰਿਸ਼ ਜਿਹੜਾ ਤੁਸੀਂ ਇੱਥੇ ਅੱਜ ਪਹੁੰਚੇ ਹੋ? ਇੱਕ ਬੱਚਿਆਂ ਵੱਲੋਂ ਅ, ਸਰੂਪ ਸਾਜੇ ਗਏ ਨੇ, ਇਹਨਾਂ ਵੱਲੋਂ ਨ੍ਰਿਤ ਕੀਤਾ ਜਾ ਰਿਹਾ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗੱਲ ਇਹ ਕਿ ਭਗਵਾਨ ਰਾਮ ਭਗਵਾਨ ਰਾਮ ਦਾ ਰਾਮ ਦਾ ਜੀਵਨ ਚਰਿੱਤਰ, ਰਾਮਾਇਣ, ਰਾਮਲੀਲਾ, ਸੋ ਹਰ ਸਾਲ ਵਿਅਕਤੀ ਦੇਖਦਾ ਹੈ ਔਰ ਹਰ ਸਾਲ ਇਸ ਦੀ ਆਨੰਦ ਦੀ ਅਨੁ- ਅਨੁਭੂਤੀ ਹੋਰ ਵੱਧਦੀ ਜਾਂਦੀ ਹੈ। ਸੋ ਭਗਵਾਨ ਰਾਮ ਤ੍ਰੇਤਾ ਯੁੱਗ ਚ ਹੋਏ, ਫਿਰ ਦੁਆਪਰ ਆਇਆ, ਹੁਣ ਕਲ ਯੁੱਗ ਹੈ। ਵਕਤ ਬਦਲਿਆ, ਯੁੱਗ ਬਦਲੇ, ਜੇ ਕੋਈ ਨਹੀਂ ਬਦਲਿਆ ਉਹ ਹੈ ਭਗਵਾਨ ਰਾਮ ਔਰ ਉਹਨਾਂ ਦੇ ਭਗਤ ਜਨ।
ਭਗਵਾਨ ਰਾਮ।
हमसे बदलो ना तुम, तुमसे बदले ना हम, रोज चाहे ज़माना बदलता रहे। ਸੋ ਇਹ ਭਗਵਾਨ ਰਾਮ ਦੇ ਜੀਵਨ ਚਰਿੱਤਰ ਦੀ ਕਸ਼ਿਸ਼ ਹੈ ਕਿ ਹਰ ਸਾਲ ਲੋਕ ਰਾਮਲੀਲਾ ਦਾ ਮੰਚਨ ਕਰਦੇ ਹੈ, ਲੋਕ ਆਉਂਦੇ ਹੈ, ਦੇਖਦੇ ਹੈ, ਆਨੰਦ ਮਾਣਦੇ ਹੈ।
ਬਿਲਕੁਲ।
ਸੋ ਭਾਰਤ ਦੀ ਇਹ ਇਹੀ ਸੰਸਕ੍ਰਿਤੀ ਹੈ। ਸੋ ਅੱਜ ਬਸਤੀ ਸ਼ੇਖ ਦੇ ਵਿੱਚ ਤੇ ਰਾਮਲੀਲਾ ਹੋ ਰਹੀ ਹੈ। ਕਪੂਰ ਸਾਹਿਬ ਔਰ ਉਹਨਾਂ ਦੇ ਸਾਥੀ ਸਾਰੇ ਜਿਹੜੇ ਹੈਗੇ ਹੈ ਰਾਮਲੀਲਾ ਦਾ ਮੰਚਨ ਕਰਦੇ ਆ। ਸ਼ੋਭਾ ਯਾਤਰਾ ਹੈ। ਮੰਗਲ ਕਾਮਨਾ ਕਰਦਾ ਕਿ ਭਗਵਾਨ ਰਾਮ ਜੀ ਦੀ ਕਿਰਪਾ ਅਨੁਕੰਪਾ ਸਾਰਿਆਂ ਤੇ ਬਣੀ ਰਹੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਇੱਕ ਕਾਲੀਆ ਸਾਹਿਬ, ਦੇਖਿਆ ਜਾਂਦਾ ਕਿ ਰਾਮਲੀਲਾ ਹਰ ਮੰਚ ਤੋਂ ਦਿਖਾਈ ਜਾਂਦੀ ਹੈ, ਚਾਹੇ ਮੈਂ ਜਲੰਧਰ ਦੀ ਗੱਲ ਕਰਾਂ, ਚਾਹੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੀ ਗੱਲ ਕਰਾਂ, ਔਰ ਇੱਕ ਵੱਖਰਾ ਅੰਦਾਜ਼ ਜਿਹੜਾ ਇਸ ਵੇਲੇ ਬਸਤੀ ਸ਼ੇਖ ਦੀ ਘਾਹ ਮੰਡੀ ਚੌਂਕ 'ਚ ਨਜ਼ਰ ਆ ਰਿਹਾ, ਕਿਉਂਕਿ ਬੱਚਿਆਂ ਵੱਲੋਂ ਇੱਕ ਅ, ਸਰੂਪ ਸਾਜੇ ਗਏ ਨੇ, ਇਸ ਨੂੰ ਕਿਸ ਤਰ੍ਹਾਂ ਦੇਖ ਲਓ? ਬੱਚਿਆਂ ਦੇ ਵਿੱਚ ਖਾਸਾ ਉਤਸ਼ਾਹ ਹੈ।
ਨਹੀਂ, ਬਹੁਤ ਅੱਛਾ ਹੈ ਬਿਲਕੁਲ ਜੀ। ਭਗਵਾਨ ਰਾਮ ਦੀ ਸੈਨਾ ਬਣੇ ਹੋਏ ਹੈ, ਠੀਕ ਹੈ ਨਾ, ਹਨੂਮਾਨ ਜੀ ਦੀ ਸੈਨਾ ਬਣੀ ਹੋਈ ਹੈ ਨਾਲ, ਤੋ ਬਹੁਤ ਅੱਛਾ ਦ੍ਰਿਸ਼ ਹੈ। ਤੁਸੀਂ ਇਹ ਦੇਖੋ ਕਿ ਇੰਡੋਨੇਸ਼ੀਆ ਮੁਸਲਿਮ ਕੰਟਰੀ ਹੈ, ਉੱਥੇ ਵੀ ਰਮਾਇਣ ਦਾ ਮੰਚਨ ਹੁੰਦਾ ਹੈ। ਉਹ ਵੀ ਕਹਿੰਦੇ ਸਾਡੀ ਸੰਸਕ੍ਰਿਤੀ ਦਾ ਹਿੱਸਾ ਹੈ। ਸੋ ਜਦੋਂ ਪਰਮ ਵੈਭਵ ਤੇ ਸੀਗਾ ਭਾਰਤ ਦੀ ਸੰਸਕ੍ਰਿਤੀ, ਉਥਾਨ ਹੋਇਆ, ਇਹ ਦੂਸਰਾ ਦੇਸ਼ਾਂ 'ਚ ਵੀ ਫੈਲਿਆ ਹੈ। ਸੋ ਮੰਗਲ ਕਾਮਨਾ ਕਰਦਾ ਕਿ ਭਗਵਾਨ ਰਾਮ ਜੀ ਦੀ ਕਿਰਪਾ ਅਨੁਕੰਪਾ ਸਾਰੇ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਤਸਵੀਰ ਜ਼ਰੂਰ ਮੈਂ ਇੱਕ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਛੋਟੇ ਬੱਚੇ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਵੀ ਸਰੂਪ ਸਜਾਏ ਗਏ ਨੇ। ਇਹ ਇੱਕ ਅਲੌਕਿਕ ਦ੍ਰਿਸ਼ ਜਿਹੜਾ ਹੈਗਾ ਉਹ ਇਸ ਵੇਲੇ ਬਸਤੀ ਸ਼ੇਖ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਨਜ਼ਰ ਆ ਰਿਹਾ ਕਿ ਇੱਕ ਛੋਟੇ ਛੋਟੇ ਬੱਚਿਆਂ ਵੱਲੋਂ ਵੀ ਜਿਹੜੇ ਸਰੂਪ ਸਜਾਏ ਗਏ ਨੇ ਔਰ ਇੱਕ ਵੱਡਾ ਯੋਗਦਾਨ ਨੌਜਵਾਨਾਂ ਦਾ ਤਾਂ ਜ਼ਰੂਰ ਨਜ਼ਰ ਆਉਂਦਾ, ਪਰ ਇਸ ਵੇਲੇ ਇਸ ਜਗ੍ਹਾ ਤੇ ਛੋਟੇ ਬੱਚਿਆਂ ਵੱਲੋਂ ਵੀ ਜਿਹੜੇ ਸਰੂਪ ਸਜਾਏ ਗਏ ਨੇ, ਇੱਕ ਅਹਿਮ ਯੋਗਦਾਨ ਛੋਟੇ ਬੱਚਿਆਂ ਦਾ ਵੀ ਇਸ ਰਾਮਲੀਲਾ ਮੰਚ ਤੇ ਦੇਖਿਆ ਜਾ ਸਕਦਾ ਹੈ। ਕੋਸ਼ਿਸ਼ ਕਰਾਂਗੇ ਹੋਰ ਗੱਲਬਾਤ ਕਰਨ ਲਈ ਵੀ। ਤਾਂ ਬਿਲਕੁਲ ਇਸ ਵੇਲੇ ਰਾਮਲੀਲਾ ਦਾ ਮੰਚ ਤੋਂ, ਜਲੰਧਰ ਦੇ ਬਸਤੀ ਸ਼ੇਖ ਤੋਂ ਜਿਹੜੀ ਸ਼ੋਭਾ ਯਾਤਰਾ ਹੈਗੀ ਆ ਉਹ ਚੱਲਣ ਵਾਲੀ ਹੈ। ਬਸਤੀ ਦੇ ਅਲੱਗ-ਅਲੱਗ ਇਲਾਕਿਆਂ ਤੋਂ ਹੁੰਦੀ ਹੋਈ ਇਹ ਵਾਪਸ ਇੱਥੇ ਆ ਕੇ ਸੰਪੰਨ ਹੋਵੇਗੀ ਤੇ ਛੋਟੇ ਬੱਚਿਆਂ ਵੱਲੋਂ ਛੋਟੇ ਬੱਚਿਆਂ ਵੱਲੋਂ ਜਿਹੜੇ ਸਰੂਪ ਸਜਾਏ ਗਏ ਨੇ, ਇਹ ਇੱਕ ਆਪਣੇ ਆਪ ਦੇ ਵਿੱਚ ਆਪਣੇ ਆਪ ਆਪਣੇ ਆਪ ਮੁਹਾਰੇ ਬਿਆਨ ਕਰਦੀ ਤਸਵੀਰਾਂ ਅਸੀਂ dainiksavera ਤੇ ਦਿਖਾ ਰਹੇ ਹਾਂ। ਮੇਰੇ ਨਾਲ ਇਸ ਮੰਚ ਦੇ ਜਿਹੜੇ ਆਗੂ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕਿਵੇਂ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ?
ਅੱਜ ਦਾ ਅੱਜ ਜੈ ਸ਼੍ਰੀ ਰਾਮ। ਜੈ ਮਹਾਵੀਰ ਕਲੱਬ ਵੱਲੋਂ ਅੱਜ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਤੇ ਰਮਾਇਣ ਦਾ ਮੰਚਨ ਕੀਤਾ ਜਾਂਦਾ ਹੈ। ਜੈ ਮਹਾਵੀਰ ਕਲੱਬ ਦੀ ਸਟੇਜ ਦੇਖ ਹੀ ਰਹੇ ਹੋ। ਅੱਜ ਸ਼ੋਭਾ ਯਾਤਰਾ ਹੈ। ਪੰਜਾਹ ਤੋਂ ਸੱਠ ਸਰੂਪ ਤਿਆਰ ਹੋਏ ਨੇ।
ਛੋਟੇ ਛੋਟੇ ਬੱਚੇ ਜਿਹੜੇ ਤੁਸੀਂ ਬੁਲਾਏ ਹੈਗੇ ਆ, ਇਹਨਾਂ ਦੇ ਮਨ ਵਿੱਚ ਕਿੱਦਾਂ ਆਇਆ ਕਿ ਇਸ ਤਰੀਕੇ ਨਾਲ ਵੀ ਹੋਣਾ ਚਾਹੀਦਾ?
ਇਹ ਬੱਚੇ, ਇਹਨਾਂ ਦੇ ਮਾਪਿਓ ਇੱਥੇ ਸੁੱਖਣਾ ਸੁੱਖਦੇ ਆ, ਜਿਨ੍ਹਾਂ ਦੀ ਪੂਰੀ ਹੁੰਦੀ ਹੈ, ਉਹ ਸਾਰੇ ਇੱਥੇ ਆਪਣੇ ਸਰੂਪ ਬਣਾਉਂਦੇ। ਸਾਲ ਦੇ ਬਾਅਦ ਸਾਲ ਭਰ ਪੂਰਾ ਉਹਨਾਂ ਨੂੰ ਇੰਤਜ਼ਾਰ ਰਹਿੰਦਾ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਬਹੁਤ ਜ਼ਿਆਦਾ ਮਸ਼ਹੂਰ ਹੈਗੀ ਆ ਬਸਤੀ ਘਾਹ ਮੰਡੀ ਦੀ ਜਿਹੜੀ ਰਾਮਲੀਲਾ, ਇੱਥੇ ਜਿਹੜੀ ਲక్ష్ਮਣ ਮੂਰਛਾ ਹੁੰਦੀ ਵੀ ਉਹ ਵੀ ਕਾਫੀ ਮਾਇਨੇ ਰੱਖਦੀ ਆ, ਕਹਿੰਦੇ ਅਸਲੀ ਲక్ష్ਮਣ ਮੂਰਛਾ ਹੁੰਦੀ ਉਸ ਦਿਨ।
ਹਾਂਜੀ, ਬਿਲਕੁਲ ਜੀ। ਇੱਥੇ ਐਤਕੀ ਸਤਾਈਵਾਂ ਸਾਲ ਹੈ ਇਸ ਰਾਮਲੀਲਾ ਨੂੰ ਤੇ ਜਿਹੜਾ ਵੀ ਇੱਥੇ ਕੋਈ ਲਕਸ਼ਮਣ ਦਾ ਰੋਲ ਕਰਦਾ ਹੈ, ਉਹਨੂੰ ਹਰ ਸਾਲ ਸਾਕਸ਼ਾਤ ਲਕਸ਼ਮਣ ਮੂਰਛਾ ਆਉਂਦੀ ਹੈ। ਤੇ ਪੂਰੇ ਜਲੰਧਰ ਚ ਨਹੀਂ, ਪੂਰੇ punjab 'ਚ ਇਹ ਰਾਮਲੀਲਾ ਮਸ਼ਹੂਰ ਹੈ ਤੇ ਪੂਰੇ ਨੌ ਦਿਨ ਇਹ ਰਾਮਲੀਲਾ ਕੀਤੀ ਜਾਂਦੀ ਹੈ। ਤੁਸੀਂ ਖੁਦ ਆਓ ਇੱਥੇ ਕਿ ਇੰਨਾ ਕੁ ਰਸ਼ ਹੁੰਦਾ ਕਿ ਸਾਨੂੰ ਡੇ ਬਾਈ ਡੇ ਇਹ ਪੰਡਾਲ ਆਪਣਾ ਵੱਡਾ ਕਰਨਾ ਪੈਂਦਾ। ਤੇ ਪ੍ਰਭੂ ਦੀ ਬਹੁਤ ਕਿਰਪਾ ਜੀ, ਹਰ ਸਾਲ ਤਿੰਨ ਸੌ ਪੈਂਹਠ ਦਿਨ ਇਸ ਸਟੇਜ ਤੇ ਦੀਵਾ ਜਗਦਾ ਹੈ। ਤੇ ਐਤਕੀ ਆਪਾਂ ਤੇ ਝੰਡੇ ਦੀ ਵੀ ਸਥਾਪਨਾ ਕੀਤੀ ਹੈ ਜੀ, ਜਿਹੜਾ ਕਿ ਪੱਕਾ ਝੰਡਾ ਲਗਾਇਆ ਗਿਆ ਇਸ ਸਾਲ ਮਹਾਵੀਰ ਜੀ ਦਾ। ਤਾਂ ਅੱਜ ਔਰ ਹਰ ਮਹੀਨੇ ਇੱਥੇ ਪੂਜਾ ਕੀਤੀ ਜਾਏਗੀ ਔਰ ਧਵਜ ਬਦਲਿਆ ਜਾਏਗਾ।
ਤਾਂ ਬਿਲਕੁਲ ਇਸ ਵੇਲੇ ਸ਼ੋਭਾ
इस साल भी बड़ी श्रद्धा के साथ रामलीला का आयोजन किया जा रहा है, जिसमें प्रभु साक्षात लक्ष्मण मूर्छा हर साल की तरह इस साल भी बड़ी श्रद्धा से मनाया जा रहा है। छपंजा साल से इस रामलीला को हम करते आ रहे हैं। बड़ी श्रद्धा के साथ, बड़ी भावना के साथ हर क्लब का सभी सदस्य निष्काम सेवा करता है और प्रभु के चरणों में नतमस्तक होते हैं। हर परिवार, हर बस्ती शेख का नागरिक देखने के लिए यहाँ पंडाल पर आकर पंडाल में होते हैं और सभी शांति बनाए रखते हैं। हम परिवार की तरफ से, क्लब के सभी सदस्यों की तरफ से आप सभी लोगों का बहुत बहुत धन्यवाद करते हैं। आज की शोभा यात्रा प्रभु जय महावीर क्लब की तरफ से बस्ती शेख वाले घर वालों की तरफ से ये श्रद्धा पूर्वक दिन मनाया जा रहा है। आज का दिवस पंडित हरिओम जी अपने कर कमलों द्वारा इस झंडे की रस्म को अदा करके गए। मैं उनका भी अपनी तरफ से बहुत बहुत धन्यवाद। जय श्री राम, जय श्री राम।
ਤਾਂ ਬਿਲਕੁਲ ਇਸ ਵੇਲੇ ਸ਼ੋਭਾ ਯਾਤਰਾ ਅ, ਨਿਕਲ ਜਾ ਰਹੀ ਹੈ ਔਰ ਹੋਰ ਵੀ ਜਿਹੜੇ ਸਰੂਪ ਹੈਗੇ ਨੇ, ਉਹ ਵੀ ਇੱਥੇ ਅ, ਪਹੁੰਚ ਚੁੱਕੇ ਨੇ ਤੇ ਬਸਤੀ ਘਾਹ ਮੰਡੀ ਚੌਂਕ ਤੋਂ ਹੁੰਦੀ ਹੋਈ, ਅਲੱਗ-ਅਲੱਗ ਇਲਾਕਿਆਂ ਤੋਂ ਹੁੰਦੀ ਹੋਈ ਇਹ ਦੁਬਾਰਾ ਇੱਥੇ ਆ ਕੇ ਸਮਾਪਤ ਹੋਏਗੀ। ਔਰ ਲੋਕਾਂ ਦੇ ਵਿੱਚ, ਜਿਹੜੇ ਬਸਤੀ ਦੇ ਲੋਕ ਹੈਗੇ ਨੇ, ਉਹਨਾਂ ਦੇ ਵਿੱਚ ਖਾਸਾ ਜਿਹੜਾ ਕਰੇਜ਼, ਉਤਸ਼ਾਹ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਦਾ, ਕਿਉਂਕਿ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਜਿਹੜੀ ਇਸ ਰਾਮਲੀਲਾ ਵਿੱਚ ਲక్ష్ਮਣ ਮੂਰਛਾ ਹੁੰਦੀ ਹੈ, ਉਹਦਾ ਖਾਸਾ ਯੋ- ਯੋਗਦਾਨ ਜਿਹੜਾ ਹੈਗਾ ਉਹ ਨਜ਼ਰ ਆਉਂਦਾ, ਕਿਉਂਕਿ ਜਿਹੜੀ ਲక్ష్ਮਣ ਮੂਰਛਾ ਇਹਨਾਂ ਤੇ ਅਹ, ਜੈ ਮਹਾਵੀਰ ਕਲੱਬ ਵੱਲੋਂ ਜਿਹੜੀ ਅਹ, ਲక్ష్ਮਣ ਮੂਰਛਾ ਜਿਹੜੀ ਇੱਥੇ ਰਾਮਲੀਲਾ ਦੌਰਾਨ ਹੁੰਦੀ ਹੈ, ਉਸ ਦੇ ਵਿੱਚ ਜਿਹੜੇ ਲక్ష్ਮਣ ਮਹਾਰਾਜ ਹੁੰਦੇ ਨੇ, ਉਹਨਾਂ ਨੂੰ ਅਹ, ਅਸਲੀ ਲక్ష్ਮਣ ਮੂਰਛਾ ਹੁੰਦੀ ਹੈ ਔਰ ਦੂਰ ਦਰਾਡਿਓਂ ਲੋਕ ਜਿਹੜੇ ਹੈਗੇ ਨੇ ਇੱਥੇ ਇਸ ਇਸ ਦ੍ਰਿਸ਼ ਨੂੰ ਦੇਖਣ ਵਾਸਤੇ ਪਹੁੰਚਦੇ ਨੇ। ਤੇ ਇਹ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ DainikSavera ਟੀਵੀ ਦੇ ਉੱਤੇ, ਜਿੱਥੇ ਕਿ ਖਾਸਾ ਉਤਸ਼ਾਹ ਜਿਹੜਾ ਹੈਗਾ ਉਹ ਅ, ਵੇਖਣ ਨੂੰ ਮਿਲ ਰਿਹਾ। ਲੋਕ ਦੂਰੋਂ ਦਰਾਡਿਓਂ ਅ, ਇੱਥੇ ਰਾਮਲੀਲਾ ਵੇਖਣ ਵੀ ਆਉਂਦੇ ਨੇ ਔਰ ਜਿਹੜੀ ਸ਼ੋਭਾ ਯਾਤਰਾ ਜਿਹੜੀ ਅੱਜ ਨਿਕਲ ਜਾ ਰਹੀ ਹੈ, ਇਸ ਦੇ ਵਿੱਚ ਵੀ ਅ, ਜਿਹੜੇ ਸਰੂਪ ਬਣਾਏ ਗਏ ਨੇ, ਉਹ ਵੀ ਆਪਣੇ ਆਪ ਦੇ ਵਿੱਚ ਆਪ ਮੁਹਾਰੇ ਬਿਆਨ ਕਰ ਰਹੇ ਨੇ ਕਿ ਕਿੰਨੇ ਲੋਕਾਂ ਦੇ ਵਿੱਚ, ਕਿੰਨੇ ਨੌਜਵਾਨਾਂ ਦੇ ਵਿੱਚ, ਕਿੰਨੇ ਬੱਚਿਆਂ ਦੇ ਵਿੱਚ ਇਹ ਕਰੇਜ਼ ਹੈ ਕਿ ਉਹ ਰਾਮ ਦੀ ਸੈਨਾ, ਹਨੂਮਾਨ ਜੀ ਦੀ ਸੈਨਾ ਬਣ ਕੇ ਅ, ਇਸ ਸ਼ੋਭਾ ਯਾਤਰਾ ਦੀ ਅਗਵਾਈ ਕਰਨਗੀਆਂ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਸਤੀ ਸ਼ੇਖ ਦੀਆਂ, ਘਾਹ ਮੰਡੀ ਚੌਕ ਦੇ ਵਿੱਚ ਮਹਾਵੀਰ ਕਲੱਬ ਦੀਆਂ। ਇਹ ਸ਼ੋਭਾ ਯਾਤਰਾ ਥੋੜੀ ਦੇਰ ਦੇ ਵਿੱਚ ਦਸ- ਅ, ਬਸਤੀਆਂ ਦੇ ਅਲੱਗ-ਅਲੱਗ ਖੇਤਰਾਂ ਤੋਂ ਹੁੰਦੀ ਹੋਈ ਵਾਪਸ ਇਸੇ ਜਗ੍ਹਾ ਮਹਾਵੀਰ ਕਲੱਬ, ਜਿੱਥੇ ਦੁਸਹਿਰਾ ਹੋਣਾ ਹੈ ਬਾਰਾਂ ਤਰੀਕ ਨੂੰ, ਉੱਥੇ ਆ ਕੇ ਸਮਾਪਤ ਹੋਣੀ ਹੈ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।